ਐਸ ਐਸ ਏ ਦੋਸਤੋ, ਆਯੁਰਵੇਦ ਕਹਿੰਦਾ ਕਿ ਮਨੁੱਖੀ ਸਰੀਰ ਪੰਜ ਤੱਤਾਂ ਤੋਂ ਬਣਿਆ ਮਿਲ ਕੇ, ਹਵਾ, ਪਾਣੀ, ਧਰਤੀ, ਅੱਗ ਅਤੇ ਆਕਾਸ਼। ਅਤੇ ਮਨੁੱਖੀ ਸਰੀਰ ਨੂੰ ਤਿੰਨ ਰੋਗ ਹੁੰਦੇ ਹਨ, ਬਾਤ, ਪਿੱਤ ਅਤੇ ਕਫ। ਜਿਨ੍ਹਾਂ ਵੀਰਾਂ ਭੈਣਾਂ ਦਾ ਪਿਸ਼ਾਬ ਪੀਲਾ ਆਉਂਦਾ, ਲੱਗ ਕੇ ਆਉਂਦਾ, ਪਿਸ਼ਾਬ ਕਰਦੇ ਹੋਏ ਜਲਣ ਮਹਿਸੂਸ ਕਰਦੇ ਹਨ, ਤਾਂ ਇਸ ਤੋਂ ਸਿੱਧ ਹੁੰਦਾ ਕਿ ਉਹਨਾਂ ਦੇ ਪੇਟ ਦੇ ਵਿੱਚ ਗਰਮੀ ਹੈ, ਉਹਨਾਂ ਦੇ ਮਿਹਦੇ ਦੇ ਵਿੱਚ ਗਰਮੀ ਹੈ। ਜੇਕਰ ਤੁਹਾਡਾ ਪਿਸ਼ਾਬ ਲੱਗ ਕੇ ਆਉਂਦਾ ਹੈ ਤਾਂ ਇਸ ਦੇ ਲਈ ਤੁਸੀਂ ਡੇਢ ਸੌ ਸਾਲ ਪੁਰਾਣੀ ਕੰਪਨੀ ਹੈ ਆਯੁਰਵੇਦ ਦੇ ਵਿੱਚ, ਵੈਦਿਆਨਾਥ ਨਾਂ ਦੀ ਕੰਪਨੀ, ਇੱਕ ਹੋਰ ਦਵਾਈ ਬਣਾਉਂਦੀ ਹੈ, ਬਹੁਤ ਵਧੀਆ ਦਵਾਈ ਹੈ। ਤੁਸੀਂ ਉਹ ਦਵਾਈ ਨੂੰ ਡੇਢ ਚੁਟਕੀ ਦਵਾਈ ਨੂੰ ਇੱਕ ਚਮਚਾ ਤਾਜ਼ੀ ਦੁੱਧ ਦੀ ਮਲਾਈ ਦਾ ਲੈਣਾ, ਮਲਾਈ ਦਾ, ਉਸ ਦੇ ਵਿੱਚ ਇੱਕ ਜਾਂ ਡੇਢ ਚੁਟਕੀ ਉਹ ਦਵਾਈ ਮਿਕਸ ਕਰਨੀ ਹੈ। ਸਵੇਰੇ ਸ਼ਾਮ ਰੋਟੀ ਖਾਣ ਤੋਂ ਇੱਕ ਘੰਟਾ ਪਹਿਲਾਂ ਚੱਟਣੀ ਹੈ ਉਹ ਦਵਾਈ। ਉਹ ਬਹੁਤ ਕਾਰਗਰ ਸਿੱਧ ਹੋਵੇਗੀ ਅਤੇ ਦਸ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਲਿਆਵੇਗੀ। ਤੁਹਾਡੇ ਪਿਸ਼ਾਬ ਨਾਲ ਰਿਲੇਟਡ ਜੋ ਸਮੱਸਿਆ ਉਹ ਬਿਲਕੁਲ ਹੱਲ ਹੋ ਜਾਵੇਗੀ। ਇਸ ਤੋਂ ਇਲਾਵਾ ਅਸੀਂ ਇੱਕ ਪੇਟ ਸੁੱਖ ਚੂਰਨ ਬਣਾਉਣਾ, ਉਹ ਚੂਰਨ ਦਾ ਤੁਸੀਂ ਪੌਣਾ ਚਮਚਾ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਸਵੇਰੇ ਸ਼ਾਮ ਲੈਣਾ, ਤੁਹਾਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲਣਗੇ। ਇਹ ਦਵਾਈ ਦਾ ਨਾਂ ਹੈ ਕਾਮਦੂਦਾ ਰਸ। ਹਰੇਕ ਆਯੁਰਵੈਦਿਕ ਮੈਡੀਕਲ ਸਟੋਰ ਤੋਂ ਇਹ ਦਵਾਈ ਆਸਾਨੀ ਨਾਲ ਮਿਲ ਸਕਦੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਜਾਣਕਾਰੀ ਲੈਣ ਲਈ ਪਲੀਜ਼ ਸਾਡਾ YouTube channel ਨੂੰ ਸਬਸਕ੍ਰਾਈਬ ਕਰ ਦਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਬਹੁਤ ਹੀ ਯੋਗ ਅਤੇ ਰਿਜ਼ਲਟ ਰਿਜ਼ਲਟ ਦੇਣ ਵਾਲੀ ਦਵਾਈ ਹੈ ਕਾਮਦੂਦਾ ਰਸ। ਲੈਣੀ ਕਿਵੇਂ ਹੈ, ਮੈਂ ਵੀਡੀਓ ਦੇ ਵਿੱਚ ਆਲਰੇਡੀ ਤੁਹਾਨੂੰ ਦੱਸ ਚੁੱਕਾ ਹਾਂ। ਧੰਨਵਾਦ ਜੀ।